ਕਰਾ ਕੇ ਏਜੰਟ ਬਣਾਏ ਨੇਗੇ। ਇਹ ਇਕੱਲੇ ਬੰਦੇ ਨੂੰ ਇਕੱਲੇ ਪੀਆਰਓ ਨੇ ਅੰਦਰ ਇੱਕ ਗਿੱਦੜ ਸਿੰਗੀ ਮਾਰ ਕੇ ਉੱਥੇ ਤੇ ਇਹਨੂੰ ਅੰਦਰ ਬਿਠਾਇਆ ਹੋਏਗਾ, ਇੱਕ ਏਜੰਟ ਬਣਾਇਆ ਹੋਇਆਗਾ। ਹੁਣ ਇਹ ਐਸਐਚਓ ਸਾਹਿਬ ਨੂੰ, ਆ ਪੁਲਿਸ ਮਹਿਕਮਾ ਨੂੰ ਮੈਂ ਕਿਹਾ, ਮੈਂ ਕਿਹਾ ਜੀ ਇਹ ਅੰਦਰ ਕਿਵੇਂ ਆਏਗਾ? ਇਹਨਾਂ ਕਹਿੰਦੇ ਜੀ ਭੱਜ ਜਾਓ ਤੁਸੀਂ ਇੱਥੋਂ। ਹੁਣ ਮੈਨੂੰ ਦੱਸੋ ਇਹ ਕਿੱਥੋਂ ਦਾ ਇਨਸਾਫ ਹੈ ਜੀ? ਇੱਕ ਨਵੇਂ ਵੈਸੇ ਹੀ ਬੰਦੇ ਨੂੰ 20-20 ਗੱਡੀਆਂ ਇੱਥੇ ਫਿਰਦੀਆਂ ਨੇਗੀਆਂ, ਬਸਟੰਡੇ ਵਿੱਚ ਫਿਰਦੇ ਨੇਗੇ, ਉੱਥੇ ਤਾਂ ਪੁਲਿਸ ਕੁਝ ਕਰਦੀ ਨਹੀਂਗੀ। ਪੀਆਰਓ ਨੂੰ ਸਾਈਨ ਕਰਾ ਕੇ ਤੁਸੀਂ ਬੰਦੇ ਏਜੰਟ ਬਣਾਈ ਜਾਂਦੇ ਨੇਗੇ। ਤੇ ਸਾਡੇ ਬੰਦਿਆਂ ਦੀਆਂ ਵੋਟਾਂ, ਜਾਲੀ ਵੋਟਾਂ, 16 ਵੋਟਾਂ ਦਾ 14 ਨੰਬਰ ਵਾਰਡ 'ਚ ਪੈ ਗਈਆਂ ਸਵੇਰੇ, ਤੇ ਆ ਇੱਥੇ ਮੈਨੂੰ ਤਾਂ 10-15 ਵੋਟਾਂ 7 ਨੰਬਰ ਵਾਰਡ 'ਚ ਪੈ ਗਈਆਂ।
ਜਿਹੜੀਆਂ ਜਿਹੜੀਆਂ ਜੱਦੀ ਆ 100 ਸਾਲ ਦੇ ਇੱਥੇ ਰਹਿੰਦੇ ਆ, ਉਹਨਾਂ ਦੀਆਂ ਵੋਟਾਂ ਬੰਦ ਕਰਤੀਆਂ ਇਹਨਾਂ ਨੇ।
ਆਹ ਖੜੀ ਹੈਗੀ ਇੱਕ ਬੀਬੀ ਆ, ਇੱਕ ਮਿੰਟ, ਤੁਸੀਂ ਆਪਦੇ ਹੱਥ ਦਿਖਾਓ, ਹੱਥ ਦਿਖਾਓ, ਆਹ ਹੱਥ ਦੇਖੋ, ਇਹਨਾਂ ਦੇ ਕੋਈ ਸਾਈਨ ਨਹੀਂ ਲੱਗਿਆ ਹੋਇਆ।
ਆਏ ਨੀ।
ਆ ਇਹਨਾਂ ਦਾ ਨਾਂ ਹੈ, ਆ ਕੈਮਰੇ ਚੱਲਦੇ ਆ ਤੇ ਇਹਨਾਂ ਦੀ ਵੋਟ ਕੋਈ ਪਾ ਕੇ ਚਲਿਆ ਗਿਆ ਜੀ।
ਕੈਮਰੇ ਚੱਲਦੇ ਆ।
ਇਹ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾਗਾ ਵੀ ਇਸ ਬੀਬੀ ਦੀ ਵੋਟ ਕੌਣ ਪਾ ਕੇ ਗਿਆ ਜੀ?
ਹਾਂ, ਸਹੀ ਗੱਲ ਹੈ।
ਉਹ ਕੈਮਰੇ ਚੈੱਕ ਕਰ ਲਓ।
ਇਹਦੇ ਘਰ ਵਾਲੇ ਦੀ ਤੀਵੀਂ ਕਿਹੜੀ ਬਣ ਗਈ? ਐਂ ਕਹਿੰਦੇ ਮੇਰੇ ਭਰਾ ਦੀ ਨਾਲ ਕਿਹੜੀ ਪਾਊਗਾ?
ਨਹੀਂ, ਕੈਮਰੇ ਚੈੱਕ ਕਰ ਲਓ ਕੌਣ ਆ ਉਹ।
ਤੀਵੀਂ ਬਣ ਗਈ, ਦੱਸੋ ਇਹਦੇ ਘਰ ਵਾਲੇ ਦੀ ਹੋਰ ਤੀਵੀਂ ਕਿਹੜੀ ਬਣ ਗਈ?
ਅੰਦਰ ਬੈਠੇ ਬੰਦੇ, ਝਾੜੂ ਵਾਲੇ, ਤਲਾਸ਼ੀ ਦਵਾਓ।
ਐਂ ਕਹੇ
ਇਹਨਾਂ ਦੇ ਸਾਡੇ ਤਿੰਨ ਤਿੰਨ ਬੰਦੇ ਬੈਠੇ ਨੇ ਜਿਹੜੇ ਅਫੀਸ਼ੀਅਲ ਏਜੰਟ ਬੈਠੇ ਨੇ, ਇਹਨਾਂ ਦੇ 25-25 ਬੰਦੇ ਅੰਦਰ ਬੈਠੇ ਨੇਗੇ।
ਉਹ ਕਹਿੰਦੇ ਸ਼ਾਹੀ ਲਵਾ ਲਓ, ਇਹ ਕਹੀ ਜਾਂਦੇ ਸ਼ਾਹੀ ਲਵਾ ਲਓ।
ਹੁਣ ਜਦੋਂ ਅਸੀਂ ਰੌਲਾ ਪਾਇਆ ਤੇ ਪੁਲਿਸ ਨੇ
ਐ ਕਹਿੰਦੇ ਸ਼ਾਹੀ ਲਵਾ ਲਓ, ਸ਼ਾਹੀ ਐ ਕਿਵੇਂ ਲਵਾ
ਤੂੰ ਐਂ ਕਹਿੰਦਾ ਵੀ ਮੇਰੇ ਘਰ ਵਾਲੇ ਦੀ ਹੋਰ ਤੀਵੀਂ ਕਿਹੜੀ ਦੇਤੀ ਬਈ ਸਰਕਾਰ ਨੇ?
ਖੁਰਦ-ਬੁਰਦ ਕਰਤੇ, ਉੱਥੋਂ ਪਤਾ ਨਹੀਂ ਕਿੱਥੇ ਭਜਾਤੇ।
ਐਂ ਕਹਿੰਦੇ ਬਲਜਿੰਦਰ ਕੌਰ ਨੇ ਕਿਹੜੀ ਤੀਵੀਂ ਲਿਆਤੀ ਮੇਰੇ ਘਰ ਵਾਲੇ ਨੂੰ?
ਕਹਿੰਦੇ ਸ਼ਾਹੀ ਲਵਾ ਲਓ, ਕੋਈ ਸ਼ਾਹੀ ਲਵਾ ਜੇ, ਸ਼ਾਹੀ ਐ ਕਿਵੇਂ ਲਵਾ ਜੇ?
ਆਹ ਗੱਲ ਕਹਦੇ।
ਆਹ ਦੇਖੋ ਜੀ, ਜਮਾ ਰੀਜਨਲ ਆ, ਅਸੀਂ ਰੀਜਨਲ ਬਣੇ ਹੈਗੇ ਜੀ।
ਕੱਲੀ ਸ਼ਾਹੀ ਲਵਾ ਲਓ ਕਹਿੰਦੇ।
ਹਾਂ, ਕਹਿੰਦੇ ਉਹ ਕਰਵਾ ਲਓ ਕੱਲੀ ਮਾਰਕ।
ਇਲੈਕਸ਼ਨ ਡਿਊਟੀ ਲਾਈ ਹੈਗੀ, ਜਮਾ ਸਰਕਾਰੀ ਡਿਊਟੀ ਲੱਗੀ ਆ।
ਸਾਡੇ ਖਾਨ ਸਾਹਿਬ ਨੂੰ, ਸਾਡੇ ਖਾਨ ਸਾਹਿਬ ਨੂੰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਡੇ ਖਾਨ ਸਾਹਿਬ ਨੂੰ ਇਹ ਅਫੀਸ਼ੀਅਲ ਏਜੰਟ ਬਣੇ ਹੋਏ ਨੇਗੇ, ਇਹਨਾਂ ਨੂੰ ਅੰਦਰ ਵੜਨ ਦਿੱਤਾ ਨਹੀਂ ਜਾ ਰਿਹਾਗਾ।
ਸਾਨੂੰ ਤਾਂ ਫੜ ਕੇ ਬਾਹਰ ਕੱਢ ਦਿੰਦੇ ਨੇਗੇ ਤੇ ਜਿਹੜਾ ਡੁਪਲੀਕੇਟ ਉਹ ਅੰਦਰ ਬਾਈ ਬੈਠੇ ਕੁਰਸੀਆਂ ਤੇ। ਹਾਂਜੀ, ਹੈਂ, ਹਾਂ
ਤੇ ਜਿਹੜੇ ਬੰਦੇ ਪੀਆਰਓ ਦੇ ਘੁੱਗੀ ਮਾਰ ਕੇ ਇਹਨਾਂ ਦੇ ਫਰਜ਼ੀ ਏਜੰਟ ਬਣਾਏ ਹੋਏ ਨੇਗੇ, ਉਹ 20-20 ਬੰਦੇ ਅੰਦਰ ਆਮ ਆਦਮੀ ਦੇ ਫਿਰਦੇ ਨੇਗੇ।
ਦੱਸੋ, ਉਹ ਉਹੀ ਬੰਦੇ ਨੇਗੇ।
ਇਹ ਕਿੱਥੋਂ ਦਾ ਇਨਸਾਫ ਹੈ ਜੀ, ਮੈਨੂੰ ਦੱਸੋ।
ਤੂੰ ਵੀਰੇ ਜਿਹੜੀ ਗੱਲ ਤੈਨੂੰ ਮੈਂ ਕਹੀ, ਤੂੰ ਉਹ ਕਹਦੇ।
ਕੋਈ ਸ਼ਿਕਾਇਤ ਕੀਤੀ ਤੁਸੀਂ ਇਹਦੇ ਬਾਰੇ ਕੋਈ?
ਆਖੇ ਬਲਜਿੰਦਰ ਕੌਰ ਨੇ ਜੀ ਮੇਰੇ ਘਰ ਵਾਲੇ ਨੂੰ ਤੀਵੀਂ ਹੋਰ ਲਿਆਤੀ।
ਸ਼ਿਕਾਇਤ ਅਸੀਂ ਪੀਆਰਓ ਨੂੰ ਵੀ ਕੀਤੀ ਹੈ, ਅਸੀਂ ਐਸਡੀਐਮ ਸਾਹਿਬ ਨੂੰ ਸ਼ਿਕਾਇਤ ਕਰਾਂਗੇ।
ਆਹ ਗੱਲ ਕਹਦੇ।
ਗੱਲ ਤਾਂ ਹੁਣ ਦੀ ਹੈ, ਸ਼ਿਕਾਇਤਾਂ ਤਾਂ ਸ਼ਾਮ ਨੂੰ ਹੋਣਗੀਆਂ, ਵੋਟਾਂ ਪੈਣੀਆਂ ਨੇ ਅਗਲੇ 2 ਘੰਟਿਆਂ 'ਚ, ਤੇ ਵੋਟਾਂ ਤਾਂ ਪੈ ਜਾਣਗੀਆਂ, ਅਸੀਂ ਸ਼ਿਕਾਇਤਾਂ ਤੋਂ ਬਾਅਦ ਕਿਉਂ ਕਰੀਏ ਜੀ?
ਕਿਉਂ ਕਰ ਰਹੇ ਆ, ਤੁਹਾਨੂੰ ਕੀ ਲੱਗਦਾ ਹੈਗਾ?
ਇਹ ਧੱਕਾ ਧੱਕਾ ਜੀ, ਇਹਨਾਂ ਨੂੰ ਹਾਰ ਬਿਲਕੁਲ ਸਾਹਮਣੇ ਕੰਧ ਤੇ ਲਿਖੀ ਹੋਈ ਦਿਖ ਰਹੀ ਹੈਗੀ। ਇਹ ਬੁਖਲਾ ਗਏ ਨੇਗੇ, 20-20 ਗੱਡੀਆਂ 'ਚ ਇੱਥੇ ਮਸਟੰਡੇ ਫਿਰਦੇ ਨੇਗੇ। ਬਲਜਿੰਦਰ ਕੌਰ ਦਾ ਭਰਾ ਇੱਥੇ ਟੱਪਿਆਗਾ ਹੁਣੀ। ਐਸਐਚਓ ਸਾਹਿਬ ਨੂੰ ਪੁੱਛਿਆ ਜਾਵੇ ਕਿ 20 ਗੱਡੀਆਂ ਨੂੰ ਤੁਸੀਂ ਕਿਵੇਂ ਇੱਥੇ ਇੰਨੇ ਭੀੜੇ ਬਾਜ਼ਾਰ ਤੋਂ ਅਲਾਉ ਕੀਤਾ ਜੀ ਬਾਹਰ ਜਾਣ ਵਾਸਤੇ? ਸਾਡੇ ਅਫੀਸ਼ੀਅਲ ਏਜੰਟਾਂ ਨੂੰ ਅੰਦਰ ਵਾੜਿਆ ਨਹੀਂ ਜਾ ਰਿਹਾਗਾ। ਪੁੱਛੋ ਜੀ ਇਹਨਾਂ ਨੂੰ।
ਸਾਡੇ ਕੈਂਡੀਡੇਟ ਹੀ ਨਹੀਂ ਜੀ ਅੰਦਰ ਵੜਨ ਦਿੰਦੇ ਸਾਨੂੰ। ਅਸੀਂ ਜੇ ਵੋਟ ਲੈ ਕੇ ਆਉਣਾ, ਸਾਨੂੰ ਅੰਦਰੋਂ ਬਾਹਰ ਕੱਢ ਦਿੰਦੇ ਆ।
ਆਏ ਵੀ ਖੋਲੋ ਮੜੇ ਤਲਾਸ਼ੀ ਬੋਲ ਤੇਰੇ ਘਰ ਵਾਲੇ ਨੂੰ।
ਥਾਣੇਦਾਰ ਨੇ ਜੀ ਮੇਰੀ ਬੇਇੱਜ਼ਤੀ ਕਰਕੇ ਕੱਢਿਆ ਉੱਥੋਂ।
ਪਾਉਂਦੀ ਨਹੀਂ ਜੀ, ਡੈਡੀ ਦੇ ਨਾਮ ਤੇ ਜੀ ਵੋਟ।
ਅੱਛਾ, ਤੁਹਾਡੀ ਪੁਆਈ ਨਹੀਂ ਵੋਟ ਕੀ ਕਹਿੰਦੇ?
ਸੰਤੋਖ ਸਿੰਘ ਦੇ ਜੀ। ਪਾਉਂਦੀ ਨਹੀਂ ਜੀ, ਕਹਿੰਦੇ ਪਹਿਲਾਂ ਕੋਈ ਪਾ ਗਿਆ ਵੋਟ ਤੁਹਾਡੀ, ਕਹਿੰਦੇ ਹੁਣ ਨਹੀਂ ਪੈਂਦੀ, ਕਹਿੰਦੇ ਸ਼ਾਹੀ ਲਵਾ ਲਓ, ਲਵਾਉਣੀ ਹੈ ਤਾਂ ਕਹਿੰਦੇ ਵੋਟ ਪਾਈ ਹੋਈ ਹੈ।
ਇੱਕ ਐਸਡੀਐਮ ਸਾਹਿਬ ਦੇ, ਉਹ ਕੁਲਵਿੰਦਰ ਕਿੱਥੇ ਗਿਆ? ਕੁਲਵਿੰਦਰ, ਕੁਲਵਿੰਦਰ, ਆਹ ਕੁਲਵਿੰਦਰ ਸਿੰਘ ਹੈਗਾ, ਇਹਦੀ ਭੈਣ ਜੋਗੇ ਕੌਰ 14 ਨੰਬਰ ਵਾਰਡ ਤੋਂ ਸਾਡੀ ਕੈਂਡੀਡੇਟ ਹੈ। 16 ਵੋਟਾਂ ਇਹਨਾਂ ਦੇ ਆਪ ਦੇ ਪਰਿਵਾਰ ਦੀਆਂ 16 ਵੋਟਾਂ। ਇਹ ਬੰਦਾ ਐਸਡੀਐਮ ਦਫ਼ਤਰ ਦੇ ਵਿੱਚ ਕੰਮ ਕਰਦਾਗਾ, ਇਹਦੀ ਵੋਟ ਕੋਈ ਜਾਲੀ ਵੋਟ ਪਾ ਗਿਆ 7:15 ਵਜੇ।
ਤੜਕੇ 7:15 ਵਜੇ।
ਤੇ ਇੱਥੇ ਮੈਂ ਐਸਐਚਓ ਸਾਹਿਬ ਨੂੰ ਪੁੱਛਿਆ, ਆ ਪੁਲਿਸ ਮੁਲਾਜ਼ਮ ਖੜੇ ਨੇ, ਕਹਿੰਦੇ ਜੀ ਸਾਡੀ ਤਾਂ ਡਿਊਟੀ ਹੈ ਨਹੀਂਗੀ, ਅਸੀਂ ਤਾਂ ਇਕੱਲੇ ਬਾਹਰ ਦੇਖਣਾਗਾ।
ਫੇਰ ਕੀ ਕਰੂਗਾ?
ਇਹਨਾਂ ਨੇ ਇਹੀ ਚੀਜ਼ ਬੋਲੀ ਹੈ, ਕਹਿੰਦੇ ਅਸੀਂ ਕੱਲੀ ਸਿਕਿਉਰਿਟੀ ਦੇਖਣੀ ਆ ਬਸ।
ਤੇ ਫਿਰ ਤਾਂ ਵੈਸੇ ਹੀ ਤੁਸੀਂ ਅਨਾਉਂਸ ਕਰਾ ਦਿਓ ਜੀ, ਅਨਾਉਂਸ ਕਰਾ ਦਿਓ, ਤੁਸੀਂ ਕਹਿ ਦਿਓ ਵੀ ਅਨਾਉਂਸ ਕਰਾ ਦਿਓ ਜੀ।
ਹਾਂ, ਕੱਲੀ ਇਹਨਾਂ ਨੇ ਇਹੀ ਚੀਜ਼ ਕਹੀ ਆ ਵੀ ਅਸੀਂ ਕੱਲੀ ਸਿਕਿਉਰਿਟੀ ਦੇਖਣੀ ਆ, ਵੀ ਅਸੀਂ ਰੁਕਣਾਗਾ, I card ਵਗੈਰਾ ਕੁਝ ਨਹੀਂ ਚੈੱਕ ਕਰਨਾ।
ਹਾਂ,
ਮੈਨੂੰ ਖੁਦ ਬੋਲਿਆ ਗਿਆ ਇੱਥੋਂ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ,
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਸਰਕਾਰ ਪ੍ਰਸ਼ਾਸਨ ਮੁਰਦਾਬਾਦ!
ਆਈ ਦੇ ਵਿਚਾਰੇ ਦੇ ਘਰ ਵਾਲੇ ਨੂੰ ਤੀਵੀਂ ਹੋਰ ਲਿਆ ਕੇ ਦੇਤੀ ਬਲਜਿੰਦਰ ਕੌਰ ਨੇ, ਕਹਿੰਦੀ
ਹੈ ਜੀ। ਨਹੀਂ, ਸਾਈਡ ਤੇ ਹੀ ਹੈ ਜੀ, ਅਸੀਂ ਕਿਹੜਾ ਰੋਕਿਆ ਹੋਇਆ ਜੀ ਗੇਟ?
ਨਹੀਂ, ਇੱਥੇ ਨਾ, ਤੁਹਾਨੂੰ ਪਤਾ 100 ਮੀਟਰ ਦੇ ਦਾਇਰੇ 'ਚ ਆਪਾਂ ਨਹੀਂ ਉਹ ਕਰ ਸਕਦੇ।
ਤੇ ਤੁਸੀਂ ਆਪਦੀ ਡਿਊਟੀ ਤਾਂ ਕਰੋ ਨਾ ਜੀ ਐਸਐਚਓ ਸਾਹਿਬ।
ਅਸੀਂ ਆਪਣੀ ਡਿਊਟੀ ਕਰ ਰਹੇ ਜੀ।
ਤੁਸੀਂ ਬੰਦਿਆਂ ਨੂੰ ਅੰਦਰ ਟਪਾ ਰਹੇ ਹੋ ਫੇਕ, ਤੁਸੀਂ ਏਜੰਟਾਂ ਨੂੰ ਅੰਦਰ ਟਪਾ ਰਹੇ ਹੋ, ਸਾਡੇ ਏਜੰਟਾਂ ਨੂੰ ਤੁਸੀਂ ਅੰਦਰ ਜਾਣ ਨਹੀਂ ਦੇ ਰਹੇਗੇ।
ਦੇਖੋ, ਇੱਕ ਹੋਰ ਰਿਕੁਐਸਟ ਹੈ ਤੁਹਾਨੂੰ, ਤੁਸੀਂ ਉੱਥੇ ਕਰ ਲਓ ਪਲੀਜ਼ ਨਾ।
ਹਾਂਜੀ,
ਮੇਨ ਗੇਟ ਖਾਲੀ ਕਰ ਦਿਓ ਬਾਈ ਬਣ ਕੇ।
ਬੇਨਤੀ ਹੈ, ਬੇਨਤੀ ਹੈ ਸਾਡੀ ਰਿਕੁਐਸਟ ਮੰਨੋ।
ਚਲੋ ਕੋਈ ਨਾ ਜੀ, ਕਰਦੇ ਹਾਂ ਆਪਾਂ ਸਾਡੀ।
ਉਹ ਭੈਣ ਮੇਰੀ, ਅਸੀਂ ਤਾਂ ਨਹੀਂ ਕੁਝ ਕਰ ਰਹੇ।
ਹਾਂ,
ਨਹੀਂ ਮੈਡਮ, ਕੀ ਸਾਡੇ ਗਰੀਬਾਂ ਨੇ ਵਿਚਾਰੇ ਨੇ ਪੈਸੇ ਲਾ ਕੇ ਦੇਖ ਉਹ ਕਰਿਆ ਸੀਗਾ ਤੇ ਇਹਨਾਂ ਦਾ ਵਿਚਾਰਾ ਦਾ ਤਾਂ ਮਾੜਾ ਮੋਟਾ।
ਅਸੀਂ ਸਾਡੀ ਨਹੀਂ, ਦੇਖੋ, ਸਾਡਾ ਜਿਹੜੀ ਸਾਡੀ ਡਿਊਟੀ ਪਲੀਜ਼ ਏਦਾਂ ਸਾਡੀ ਬੇਨਤੀ
ਮੇਰੀ ਤਾਂ ਬੇਨਤੀ ਹੈਗੀ ਤੁਹਾਨੂੰ, ਮੇਰੇ ਇੱਕ ਮਿੰਟ, ਇੱਕ ਮਿੰਟ ਬੈਠੇ ਰਹੋ, ਇੱਕ ਮਿੰਟ ਬੈਠੇ ਰਹੋ। ਸਾਡੀ ਬੇਨਤੀ ਇੱਕ ਹੈ ਜੀ, ਇੱਥੇ ਕੋਈ ਧੱਕਾ ਨਹੀਂ ਹੋਊਗਾ ਜੀ।
ਨਹੀਂ ਹੁੰਦਾ
ਤੁਸੀਂ ਜਿਹੜਾ ਜਾਇਜ਼ ਇੱਕ ਬੰਦਾ ਗਾ ਉਹਨੂੰ ਅੰਦਰ ਵਾੜੋ, ਸਾਰੇ ਸ਼ਨਾਖਤੀ ਕਾਰਡ ਉਹਨਾਂ ਦੇ ਤੁਸੀਂ ਚੈੱਕ ਕਰੋ ਤੇ ਫੇਰ ਅੰਦਰ ਵਾੜੋ।
ਸਰ।
ਉਹ ਜਿਹੜਾ ਬੰਦਾ ਉਹ ਲਾਲ ਕੋਟੀ ਵਾਲਾ ਸੀਗਾ, ਉਹਦੇ ਵਾਂਗੂ ਅੰਦਰ ਨਾ ਵਾੜੋ।
ਅਸੀਂ ਸਰ ਇਹੀ ਗੱਲ ਕਹਿ ਰਹੇ ਹਾਂ, ਮੇਰੀ ਗੱਲ ਸੁਣੋ, ਸਾਡੇ ਪੋਲਿੰਗ ਏਜੰਟ ਅੰਦਰ ਬੈਠੇ ਨੇ, ਬੈਠੇ ਨੇ ਨਾ, ਉਹਨਾਂ ਦੀ ਡਿਊਟੀ ਕੀ ਹੈ ਸਰ?
ਹਾਂਜੀ ਹਾਂਜੀ ਸਰ, ਉਹ ਪੋਲਿੰਗ ਏਜੰਟ ਸਾਡੇ ਤਿੰਨ ਬੈਠੇ ਨੇਗੇ। ਆ ਜਿਹੜਾ ਫਰਜ਼ੀ ਪੋਲਿੰਗ ਏਜੰਟ ਤੁਸੀਂ ਅੰਦਰ ਭੇਜਿਆ, ਤੁਹਾਡੀ ਡਿਊਟੀ ਹੈ ਜੀ, ਤੁਸੀਂ ਇੱਥੇ ਸ਼ਨਾਖਤ ਕਰਕੇ ਭੇਜਣਾ ਜੀ ਅੰਦਰ।
ਉਹ ਤਿੰਨ ਬੈਠੇ ਆ, ਜਦੋਂ ਉਹਨਾਂ ਨੂੰ ਇੱਕ ਇੱਕ ਬੰਦਾ ਭੇਜਿਆ ਜਾਊ, ਚੈੱਕ ਹੋਊਗਾ। ਦੋ ਦੋ ਤਿੰਨ ਤਿੰਨ ਇਕੱਠੇ ਕਰਕੇ ਕਿਵੇਂ ਪਤਾ ਲੱਗੂ ਉਹਨਾਂ ਨੂੰ?
ਹਾਂ।
ਕੋਈ ਗੱਲ ਨਹੀਂ, ਚੈੱਕ ਕਰ ਲਾਂਗੇ।
ਨਾ ਸਰ, ਉਹਨਾਂ ਦਾ ਵੋਟ ਕਾਰਡ ਨਾ ਸਰ।